ਆ ਮਿੱਤਰੋ, ਬੱਬੂ ਮਾਨ ਦੇ ਸ਼ੋਅ ਕਰਕੇ ਅੱਜ ਆ ਮੈਚ ਦੇਖੋ ਯਾਰ, ਆ ਇਦਾਂ ਲੱਗਿਆ ਅੱਜ ਮੈਚ। ਦੋ ਵਾਰੀ ਜੋ ਹੈ ਦਰਸ਼ਕ ਗਰਾਊਂਡ ਦੇ ਵਿੱਚ ਆਏ ਆ ਤੇ ਮੈਚ ਰੁਕਿਆ ਯਾਰ, ਆਪਣੀ ਕਬੱਡੀ ਰੁਕੀ ਆ। ਸੋ ਆ ਸ਼ੋਅ ਕਰਕੇ ਯਾਰ ਜਾਂ ਸ਼ੋਅ ਰੱਖ ਲਿਆ ਕਰੋ ਜਾਂ ਕਬੱਡੀ ਕਰਾ ਲਿਆ ਕਰੋ। ਸ਼ਾਮ ਨੂੰ ਕਰਾਉਣਾ ਹਨਾ, ਬੇਸ਼ੱਕ ਕਰਾਓ ਜੀ, ਸਦਕੇ ਕਰਾਓ ਯਾਰ, ਪਰ ਆ ਕਬੱਡੀ 'ਚ ਆ ਦਰਸ਼ਕ ਦੇਖੋ ਯਾਰ ਕਿਵੇਂ ਭੱਜ ਰਹੇ ਆ। ਸੋ ਉਮੀਦ ਆ ਵੀ ਅੱਗੇ ਤੋਂ ਇਹ ਚੀਜ਼ਾਂ ਨਾ ਹੋਣਗੀਆਂ, ਕਿਉਂਕਿ ਯਾਰ ਥੋੜਾ ਟਾਈਮ ਪਾ ਲਿਆ ਕਰੋ ਵਿੱਚ ਬਈ। ਉਦਾਂ ਹੀ ਤੁਸੀਂ ਯਾਰ ਉਧਰ ਸਟੇਜ ਲਾਈ ਜਾਂਦੇ ਆ, ਇੱਧਰ ਕਬੱਡੀ ਹੋ ਰਹੀ ਆ। ਕਬੱਡੀ ਇੱਕ ਹਨਾ ਬਹੁਤ ਉੱਪਰ ਲੈਵਲ ਤੱਕ ਆ, ਇਹਨੂੰ ਮਾਨਤਾ ਬਹੁਤ ਹਾਸਲ ਹੋਈ ਆ ਪੰਜਾਬ 'ਚ, ਐਡੇ ਵੱਡੇ ਇਨਾਮ ਯਾਰ। ਇਹ ਕੋਈ ਇਦਾਂ ਥੋੜੀ ਖੇਡ ਆ, ਤੁਸੀਂ ਇੱਕ ਪਾਸੇ ਸ਼ੋਅ ਦੀ ਤਿਆਰੀ ਕਰੀ ਜਾਂਦੇ ਆ। ਸੋ ਆਹ ਚੀਜ਼ਾਂ ਰੋਕੋ। ਆਪਾਂ ਰਿਜ਼ਲਟ ਤੇ ਆਉਣੇ ਆ ਮਿੱਤਰੋ। ਵੈਸੇ ਬੋਲਿਆ ਨਹੀਂ ਗਿਆ, ਕੋਈ ਕਲੀਅਰ ਨਹੀਂ ਹੋਇਆ ਸੀਗਾ, ਅਜੇ ਕੱਲ ਤਾਈਂ ਕਲੀਅਰ ਹੋਣਾ। ਮੈਂ ਆਹ ਚੀਜ਼ ਜ਼ਰੂਰ ਪਿਛਲੀ ਦੱਸਣੀ ਸੀਗੀ, ਕਿਉਂਕਿ ਮੈਕ ਵੀ ਉਹ ਸੰਧੂ ਭਰਾ ਉਦਾਂ ਹੀ ਬੋਲੀ ਜਾਂਦਾ, ਮੈਕ ਚੱਲ ਨਹੀਂ ਰਿਹਾ, ਸਾਊਂਡ ਬੰਦ ਪਿਆ, ਉਹ ਉਦਾਂ ਹੀ ਦੱਸ ਗਿਆ ਤੇ ਉਹ ਲਾਈਵ ਉਹਨਾਂ ਨੇ ਬੰਦ ਕਰਤਾ। ਪਰ ਦੜਬੇ ਦੇ ਵਿੱਚ ਮਿੱਤਰੋ ਜੋ ਹੈ ਮੈਚ ਬਹੁਤ ਤਗੜੇ ਹੋਏ। ਫਾਈਨਲ ਰਿਜ਼ਲਟ ਪਹਿਲੇ ਨੰਬਰ ਤੇ ਟੀਮ ਗੁਰਦਾਸਪੁਰ ਦੀ ਆਈ ਆ ਤੇ ਦੂਜੇ ਨੰਬਰ ਤੇ ਮਿੱਤਰੋ ਗੱਗੀ ਲੋਪੋ ਮਾਲਵੇ ਦੀ ਟੀਮ ਆ। ਦੋਨੇ ਜੋ ਹੈ ਟੀਮਾਂ ਮੈਂ ਕਹਿੰਦਾ ਵੀ ਟੌਪ ਦੀਆਂ ਖੇਡੀਆਂ। ਲੋਪੋ ਵਾਲਿਆਂ ਨੇ ਸ਼ਾਹਕੋਟ ਤੋਰੀ ਹਨਾ, ਸਿਰੇ ਦੀ ਗੇਮ ਦਿਖਾ ਗਏ ਆ। ਬੈਸਟ ਰੇਡਰ ਜੋ ਲੱਗ ਰਹੇ ਆ ਬਈ ਬਬਰਾ ਠੀਕਰੀ ਵਾਲ ਜਾਂ ਡੀਲਾ ਜਾਣ ਲਈ, ਇਹਨਾਂ ਚੋਂ ਇੱਕ ਮਿੱਤਰੋ ਜੋ ਹੈ ਬੈਸਟ ਬਣੂਗਾ, ਬੈਸਟ ਹੋਊਗਾ। ਬਬਰਾ ਕਹਿੰਦੇ ਆ ਵੀ ਹੈਗਾ ਬੈਸਟ, ਪਰ ਜੋ ਹੈ ਹਜੇ ਪੂਰਾ ਕਨਫਰਮ ਨਹੀਂ ਸੀਗਾ। ਬੈਸਟ ਜਾਫੀ ਮਿੱਤਰੋ ਹੋਲਡ ਵਾਲਾ ਚੱਕਰ ਪਿਆ ਵਾ ਸੀ, ਹੋਲਡ ਵਾਲਾ ਉਹ ਵੀ ਕਲੀਅਰ ਨਹੀਂ ਹੋਇਆ, ਉਹ ਵੀ ਉਦਾਂ ਹੀ ਕਰਤਾ ਯਾਰ। ਆ ਕੁਛ ਪਤਾ ਹੀ ਨਹੀਂ ਲੱਗਿਆ, ਮੈਂ ਤੁਹਾਨੂੰ ਦੱਸ ਰਿਹਾ ਵੀ ਕੋਈ ਕਲੀਅਰ ਨਹੀਂ ਹੋ ਪਾਇਆ। ਬੈਸਟ ਜਾਫੀ ਮਿੱਤਰੋ ਰਾਜੂ ਖੋਸਾ ਕੋਟਲਾ ਜਾਂ ਸਫੀ ਰਸ਼ੀਨ, ਕਿਉਂਕਿ ਹੋਲਡ ਵਾਲੇ ਹੋਲਡ ਵਾਲੇ ਤੇ ਨਾ ਖੜਾ ਸੀ ਅਜੇ ਕੰਮ ਜਾਫੀ ਵਾਲਾ। ਜੇ ਜੋ ਰਾਜੂ ਨੂੰ ਮਿਲਦਾ ਉਹ ਪੁਆਇੰਟ, ਫਿਰ ਰਾਜੂ ਬੈਸਟ ਆ, ਨਹੀਂ ਸਫੀ ਰਸ਼ੀਨ ਵਾਲਾ ਤਾਂ ਸੀਗਾ ਹੀ ਮਿੱਤਰੋ। ਸੋ ਇਹ ਚੀਜ਼ ਅਜੇ ਕਲੀਅਰ ਨਹੀਂ ਹੋਈ ਸੀਗੀ, ਬਾਕੀ ਮੈਂ ਤੁਹਾਨੂੰ ਦੱਸਣਾ ਸੀਗਾ ਜ਼ਰੂਰ। ਤੇ ਇੱਕ ਹੋਰ ਚੀਜ਼ ਆ ਮਿੱਤਰੋ, ਅੱਜ ਕੱਲ ਸ਼ੀਲੂ ਤੇ ਜੋ ਹੈ ਜੱਗੂ ਖੇਡ ਨਹੀਂ ਰਹੇ ਹਨਾ, ਪਰ ਸ਼ੀਲੂ ਖੇਡ ਰਿਹਾ, ਉਹ ਹਰਿਆਣੇ ਦੇ ਟੂਰਨਾਮੈਂਟਾਂ ਤੇ ਖੇਡਦਾ। ਅੱਜ ਕੱਲ ਕੋਈ ਚੱਕਰ ਆਪਾਂ ਕਹਿ ਦਈਏ ਵੀ ਇਦਾਂ ਦੀ ਕੋਈ ਚੱਕਰ ਨਹੀਂਗਾ ਵੀ ਉਹ ਪਲੈਂਟੀ 'ਚ ਵੀ ਖੇਡਿਆ ਕਰੂਗਾ, ਪਰ ਉਹ ਉਦਾਂ ਹੀ ਯਾਰ ਦੂਰ ਬਹੁਤ ਪੈ ਜਾਂਦਾ। ਬਾਕੀ ਅਜੇ ਸੈੱਟ ਨਹੀਂ, ਉਹ ਹੋ ਜਾਣ ਦੋ ਸੈੱਟ ਉਹਨੂੰ, ਫਿਰ ਪੰਜਾਬ ਆਊਗਾ। ਪਹਿਲਾ ਮੇਲਾ ਜਲਦੀ ਖੇਡਣਾ ਉਹਨੇ ਪੰਜਾਬ, ਹੋ ਸਕਦਾ ਪਰਸੋਂ ਨੂੰ ਜੋ ਹੈ ਪੰਜਾਬ 'ਚ ਤੁਹਾਨੂੰ ਦੇਖਣ ਨੂੰ ਮਿਲੇ। ਕੱਲ ਨੂੰ ਫਿਰ ਕੱਲ ਨੂੰ ਆਪਣੇ ਪੰਜਾਬ ਵਾਲਿਆਂ ਨੇ ਵੀ ਜਾਣਾ ਖੇਡਣਾ, ਇੱਕ ਵੱਡਾ ਮੇਲਾ ਕੱਲ ਨੂੰ। ਸੋ ਉਹਦੀ ਅਪਡੇਟ ਆਪਾਂ ਦੇ ਹੀ ਦੇਵਾਂਗੇ। ਜੱਗੂ ਵੀ ਕੱਲ ਨੂੰ ਆ ਰਿਹਾ, ਉਹ ਤੁਹਾਨੂੰ ਦੱਸਾਂਗੇ ਵੀ ਕਿੱਥੇ ਆਉਣਾ ਜੱਗੂ ਨੇ ਵੀ। ਮੈਂ ਮਿਲਦਾ ਨਵੀਂ ਅਪਡੇਟ ਲੈ ਕੇ, ਕੁਝ ਗਲਤ ਬੋਲ ਗਿਆ ਹੋਇਆ ਤਾਂ ਮਾਫੀ ਚਾਹਣਾ। ਆ ਦੜਬੇ ਤੇ ਜੋ ਅੱਜ ਚੀਜ਼ ਹੋ ਗਈ ਨਾ, ਸੱਚੀ ਯਾਰ ਦਿਲ ਟੁੱਟ ਗਿਆ ਵੀ ਐਮਐਲਕੇ ਵਾਲੇ ਇਦਾਂ ਕਰ ਜਾਣਗੇ।
ਸੋ ਮਿੱਤਰੋ, ਇਹ ਯਾਰ।
ਪਰ ਚੀਜ਼ ਵੈਸੇ ਗਲਤ ਹੋਈ ਆ ਵੀ ਸ਼ੋਅ ਵਾਲਾ ਕੰਮ ਮਗਰੋਂ ਚਲਾਉਣਾ ਚਾਹੀਦਾ ਸੀ। ਬਾਕੀ ਚ ਉਹ ਚੀਜ਼ਾਂ ਹੋਊਗੀਆਂ, ਚਲੋ ਉਹ ਹੋਊਗੀਆਂ ਹਨਾ, ਉਹ ਪਾਸਟ ਸੀਗਾ, ਅੱਗੇ ਤੋਂ ਸੁਧਾਰ ਕਰਨ ਦੀ ਲੋੜ ਆ। ਜੇ ਫਿਰ ਵੀ ਮੈਂ ਕੁਝ ਗਲਤ ਬੋਲ ਗਿਆ ਹੋਇਆ ਤਾਂ ਮਾਫੀ ਚਾਹਣਾ। ਨਵੀਂ ਵੀਡੀਓ ਵਿੱਚ ਮਿਲਦੇ ਆਂ। ਲਾਈਕ ਤੇ ਸ਼ੇਅਰ ਕਰ ਦਿਓ ਗਰੁੱਪਾਂ 'ਚ ਆਪਣੀ ਵੀਡੀਓ, ਤੇ ਮੈਂ ਜਦੋਂ ਪੱਕਾ ਹੀ ਕਲੀਅਰ ਹੋ ਗਿਆ ਉਹ ਕਮੈਂਟ ਬਾਕਸ 'ਚ ਪੈਨ ਕਰ ਹੀ ਦੇਣਾ ਆਪਾਂ ਵੀ ਕਿਹੜੇ ਅੱਜ ਬੈਸਟ ਰੇਡਰ ਤੇ ਜਾਫੀ ਬਣਿਆ, ਉਹ ਤੁਹਾਨੂੰ ਦੱਸ ਹੀ ਦੇਵਾਂਗੇ। ਧੰਨਵਾਦ।